ਅੱਜ 2 ਮਾਰਚ ਦੁਪਹਿਰ ਤੱਕ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ, ਪੰਜਾਬੀ ਗਾਇਕ ਹਰਭਜਨ ਮਾਨ ਨੇ ਉਸ ਦੀ ਧੀ ਦੇ ਖਿਲਾਫ ਗਲਤ ਤੇ ਝੂਠੀ ਖਬਰ ਲਾ ਕੇ ਉਸ ਦੀ ਧੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨ ਵਾਲੇ ਕੁਝ ਟੀਵੀ ਚੈਨਲਾਂ ਤੇ ਵੱਡਾ ਐਕਸ਼ਨ ਲਿਆ ਔਰ ਕਾਰਵਾਈ ਸ਼ੁਰੂ ਕੀਤੀ ਹੈ। ਹਰਭਜਨ ਮਾਨ ਨੇ ਖੁਦ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਲਿਖ ਕੇ ਜਾਣਕਾਰੀ ਦਿੱਤੀ ਹੈ ਕਿ ਕੁਝ YouTube ਚੈਨਲਾਂ ਤੇ ਕੁਝ ਇੰਸਟਾਗ੍ਰਾਮ ਪੇਜਾਂ ਨੇ ਉਸ ਦੀ ਧੀ ਸਾਹਿਰ ਕੌਰ ਦੇ ਖਿਲਾਫ ਝੂਠੀ ਖਬਰ ਫੈਲਾਈ ਸੀ ਤੇ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੇ ਅੱਜ ਹਰਭਜਨ ਮਾਨ ਨੇ ਉਹਨਾਂ ਝੂਠੀ ਖਬਰ ਫੈਲਾਉਣ ਵਾਲੇ ਜਿਹੜੇ ਚੈਨਲ ਨੇ, ਉਹਨਾਂ ਨੂੰ ਕਾਨੂੰਨੀ ਨੋਟਿਸ ਭੇਜਿਆ ਔਰ ਉਹਨਾਂ ਦੇ ਉੱਪਰ ਮਾਣਹਾਨੀ ਦਾ ਕੇਸ ਕਰਨ ਦੀ ਕਾਰਵਾਈ ਸ਼ੁਰੂ ਕੀਤੀ ਹੈ। ਹਰਭਜਨ ਮਾਨ ਨੇ ਲਿਖਿਆ ਕਿ ਧੀ ਜਾਂ ਪੁੱਤ ਕਿਸੇ ਦਾ ਵੀ ਹੋਵੇ, ਉਸ ਨੂੰ ਇਸ ਤਰ੍ਹਾਂ ਝੂਠੇ ਤੌਰ ਤੇ ਬਦਨਾਮ ਨਹੀਂ ਕਰਨਾ ਚਾਹੀਦਾ। ਇਹ ਨੈਤਿਕ ਤੌਰ ਤੇ ਬੜੀ ਹੋਈ ਗਲਤ ਤੇ ਗਿਰੀ ਕਾਰਵਾਈ ਹੈ। ਹਰਭਜਨ ਮਾਨ ਨੇ ਅੱਗੇ ਲਿਖਿਆ ਕਿ ਇਸ ਕਾਰਵਾਈ ਦੇ ਨਾਲ ਕਿਸੇ ਦਾ ਵੀ ਧੀ ਪੁੱਤ ਜਾਂ ਉਸ ਦਾ ਪਰਿਵਾਰ ਟੈਨਸ਼ਨ ਦੇ ਵਿੱਚ ਜਾ ਸਕਦਾ ਹੈ। ਔਰ ਹਰਭਜਨ ਮਾਨ ਨੇ ਇਹ ਵੀ ਲਿਖਿਆ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਡਟ ਕੇ ਖੜਾ ਹਾਂ ਤੇ ਮੈਂ ਆਪਣੇ ਪਰਿਵਾਰ ਦੀ ਇੱਜ਼ਤ ਸਨਮਾਨ ਦੀ ਰਾਖੀ ਕਰਾਂਗਾ। ਤੇ ਨਾਲ ਹੀ ਹਰਭਜਨ ਮਾਨ ਨੇ ਇਹ ਜਾਣਕਾਰੀ ਦਿੱਤੀ ਕਿ ਹੁਣ ਮੈਂ ਉਹਨਾਂ ਦੇ ਉੱਪਰ ਕੇਸ ਕਰ ਦਿੱਤਾ ਹੈ, ਉਹਨਾਂ ਨੂੰ ਕਾਨੂੰਨੀ ਨੋਟਿਸ ਜਿਹੜਾ ਉਹ ਭੇਜ ਦਿੱਤਾ ਗਿਆ। ਹਰਭਜਨ ਮਾਨ ਵੱਲੋਂ ਇਹ ਜਿਹੜਾ ਕਾਨੂੰਨੀ ਨੋਟਿਸ ਭੇਜਿਆ ਗਿਆ, ਇਹ ਜਿਹੜੇ ਚੰਡੀਗੜ੍ਹ ਦੇ ਵਕੀਲ ਨੇ ਰਜੀਵ ਮਲਹੋਤਰਾ, ਉਹਨਾਂ ਦੇ ਰਾਹੀਂ ਭੇਜਿਆ ਗਿਆ। ਔਰ ਜਿਹੜਾ ਉਹ ਨੋਟਿਸ ਹੈ, ਉਹਦੇ ਵਿੱਚ ਇਹ ਲਿਖਿਆ ਕਿ ਬਿਲਕੁਲ ਝੂਠੇ ਤੌਰ ਤੇ ਇੱਕ ਝੂਠੀ ਖਬਰ ਬਣਾ ਕੇ ਤੁਸੀਂ ਜਿਹੜੀ ਮੇਰੀ ਕਲਾਇੰਟ ਹੈ, ਉਹਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਡੇ ਖਿਲਾਫ ਜਿਹੜੀ BNS ਨਵੇਂ ਐਕਟ ਦੀ ਜਿਹੜੀ ਧਾਰਾ 356 ਦੇ ਮੁਤਾਬਕ ਕਾਰਵਾਈ ਬਣਦੀ ਹੈ ਤੇ ਨਾਲ ਹੀ ਜਿਹੜੀ ਸੂਚਨਾ ਟੈਕਨਾਲੋਜੀ ਐਕਟ ਦੀ ਧਾਰਾ 66D ਦੇ ਮੁਤਾਬਕ ਵੀ ਤੁਹਾਡੇ ਉੱਤੇ ਕਾਰਵਾਈ ਬਣਦੀ ਹੈ। ਇਸ ਤਰੀਕੇ ਦੇ ਨਾਲ ਵਕੀਲ ਨੇ ਕਿਹਾ ਕਿ ਤੁਸੀਂ ਬਿਲਕੁਲ ਗੈਰ ਕਾਨੂੰਨੀ ਕੰਮ ਕੀਤਾ, ਤੁਸੀਂ ਬਿਨਾਂ ਤੱਥਾਂ ਤੋਂ, ਬਿਨਾਂ ਕਿਸੇ ਗੱਲ ਤੋਂ ਝੂਠੀ ਖਬਰ ਲਾ ਕੇ ਇੱਕ ਲੜਕੀ ਦਾ, ਇੱਕ ਔਰਤ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ, YouTube ਔਰ ਹੋਰ, ਉਹਨਾਂ ਨੇ ਹਰਭਜਨ ਮਾਨ ਦੀ ਧੀ ਬਾਰੇ ਇੱਕ ਝੂਠੀ ਖਬਰ ਫੈਲਾਈ ਸੀ ਔਰ ਨਾਲ ਹੀ ਕੁਝ ਫੋਟੋਆਂ ਪੇਸ਼ ਕੀਤੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਦੀ ਧੀ ਨੇ ਗਲਤ ਤਰੀਕੇ ਦੇ ਨਾਲ ਇੱਕ ਜਿਹੜਾ ਕਾਲਾ ਹਬਸ਼ੀ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹਦੇ ਨਾਲ ਸਬੰਧ ਬਣਾਏ ਨੇ। ਜਦੋਂ ਕਿ ਹਰਭਜਨ ਮਾਨ ਹੋਰਾਂ ਨੇ ਕਿਹਾ ਕਿ ਇਹ ਗੱਲ ਬਿਲਕੁਲ ਝੂਠੀ ਹੈ ਔਰ ਜਿਹੜਾ ਕਾਨੂੰਨੀ ਨੋਟਿਸ ਭੇਜਿਆ ਗਿਆ ਉਹਨਾਂ ਚੈਨਲਾਂ ਨੂੰ, ਉਹਦੇ ਵਿੱਚ ਵੀ ਇਹ ਕਿਹਾ ਗਿਆ ਕਿ ਇਹ ਗੱਲ ਬਿਲਕੁਲ ਝੂਠੀ ਹੈ, ਇਹ ਦੋਸ਼ ਬਿਲਕੁਲ ਝੂਠਾ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਹੁਣ ਇੱਥੇ ਮੈਂ ਵੀ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਕੀ ਬਿਨਾਂ ਤੱਥਾਂ ਤੋਂ, ਬਿਨਾਂ ਸਬੂਤਾਂ ਤੋਂ ਕਿਸੇ ਦੀ ਧੀ ਬਾਰੇ ਜਾਂ ਪੁੱਤ ਬਾਰੇ ਜਾਂ ਕਿਸੇ ਦੇ ਪਰਿਵਾਰਕ ਮੈਂਬਰਾਂ ਬਾਰੇ ਅਜਿਹੇ ਅਨੈਤਿਕ ਤੇ ਗਿਰੇ ਹੋਏ ਦੋਸ਼ ਲਾਉਣੇ ਚਾਹੀਦੇ ਨੇ? ਕੀ ਇਹ ਠੀਕ ਹੈ? ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਨੇ ਜਾਂ ਮੀਡੀਆ ਦੇ ਪਲੇਟਫਾਰਮ ਨੇ, ਉਹਨਾਂ ਦੀ ਇੱਕ ਵੱਡੀ ਨੈਤਿਕ ਜ਼ਿੰਮੇਵਾਰੀ ਹੁੰਦੀ ਹੈ। ਜਿੰਨਾ ਟਾਈਮ ਕਿਸੇ ਵੀ ਚੀਜ਼ ਦੇ ਖਿਲਾਫ ਕੋਈ ਪੁਖਤਾ ਤੱਥ ਸਬੂਤ ਨਹੀਂ ਮਿਲਦੇ, ਜਿਸ ਗੱਲ ਕਰਕੇ ਜਾਂ ਜਿਸ ਖਬਰ ਕਰਕੇ ਕਿਸੇ ਦੂਜੇ ਦੀ ਇੱਜ਼ਤ ਖਰਾਬ ਹੋ ਸਕਦੀ ਹੈ, ਉਹ ਉਦੋਂ ਹੀ ਪੇਸ਼ ਕਰਨਾ ਚਾਹੀਦਾ ਜਦੋਂ ਜਾਂ ਤਾਂ ਉਹਦੇ ਖਿਲਾਫ ਤੱਥ ਸਬੂਤ ਪਹੁੰਚ ਜਾਣ, ਪੁਖਤਾ ਹੋ ਜਾਏ ਤੇ ਜਾਂ ਫਿਰ ਉਹ ਮਾਮਲਾ ਥਾਣੇ ਕਚਹਿਰੀ ਦੇ ਵਿੱਚ ਪਹੁੰਚ ਚੁੱਕਾ ਹੋਵੇ ਤੇ ਜੋ ਮਾਮਲਾ ਥਾਣੇ ਕਚਹਿਰੀ ਦੇ ਵਿੱਚ ਪਹੁੰਚਿਆ ਹੋਵੇ, ਉਸ ਨੂੰ ਹੀ ਇਸ ਤਰੀਕੇ ਨਾਲ ਪੂਰੀ ਜਾਂਚ ਪੜਤਾਲ ਕਰਕੇ ਫਿਰ ਪੇਸ਼ ਕੀਤਾ ਜਾਣਾ ਚਾਹੀਦਾ, ਅੰਨ੍ਹੇਵਾਹ ਨਹੀਂ ਕੀਤਾ ਜਾਣਾ ਚਾਹੀਦਾ। ਸੋ ਹਰਭਜਨ ਮਾਨ ਦੇ ਧੀ ਦੇ ਖਿਲਾਫ ਇਸ ਤਰ੍ਹਾਂ ਕਰਨਾ ਇਹ ਬੇਹੱਦ ਗਿਰਿਆ ਹੋਇਆ ਕੰਮ ਸੀਗਾ, ਨਹੀਂ ਸੀ ਕਰਨਾ ਚਾਹੀਦਾ। ਔਰ ਵੇਖੋ ਵੇਖੀ ਵੀ ਕੋਈ ਚੈਨਲ ਨੇ ਜਿਹੜੇ ਇਦਾਂ ਦੀਆਂ ਖਬਰਾਂ ਫੈਲਾਉਂਦੇ ਨੇ। ਕੁਝ ਅਜਿਹੇ ਚੈਨਲ ਬਣੇ ਹੋਏ ਨੇ ਜਿਨ੍ਹਾਂ ਕੋਲ ਕੋਈ ਵੀ ਰਾਜਨੀਤਿਕ ਮੁੱਦੇ ਨਹੀਂ ਹੁੰਦੇ, ਨਾ ਉਹਨਾਂ ਕੋਲ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਚੁੱਕਣ ਦੀ ਕੋਈ ਸਮਝ ਹੈ। ਉਹ ਕਿਸਾਨਾਂ ਦੇ ਮੁੱਦਿਆਂ ਨੂੰ ਨਹੀਂ ਚੁੱਕਦੇ, ਉਹ ਮਜ਼ਦੂਰਾਂ ਦੇ ਨੂੰ ਨਹੀਂ ਚੁੱਕਦੇ, ਉਹ ਬੇਰੁਜ਼ਗਾਰਾਂ ਦੇ ਮੁੱਦੇ ਨਹੀਂ ਚੁੱਕਦੇ, ਉਹ ਕੱਚੇ ਮੁਲਾਜ਼ਮਾਂ ਦੇ ਮੁੱਦੇ ਨਹੀਂ ਚੁੱਕਦੇ, ਮਤਲਬ ਲੋਕਾਂ ਦੇ ਦੁੱਖਾਂ ਪੀੜਾਂ ਨੂੰ ਉਹ ਨਹੀਂ ਉਠਾਉਂਦੇ। ਉਹ ਇਹੋ ਜਿਹੀਆਂ ਮਸਾਲੇਦਾਰ ਚੀਜ਼ਾਂ ਚੁੱਕਦੇ ਨੇ ਜਿਹੜੀਆਂ ਉਹਨਾਂ ਨੂੰ ਲੱਗਦੀਆਂ ਨੇ ਕਿ ਕੁਝ ਗਲਤ ਮਾਨਸਿਕਤਾ ਵਾਲੇ ਦਰਸ਼ਕ ਜਿਹੜੇ ਨੇ, ਉਹ ਬੜੇ ਸਵਾਦ ਨਾਲ ਉਹ ਜਿਹੜੀਆਂ ਉਹ ਚੀਜ਼ਾਂ ਨੂੰ ਵੇਖਣਗੇ। ਇੱਕ ਗਲਤ ਰਿਵਾਜ ਕੁਝ ਕੁ ਮੀਡੀਆ ਅਦਾਰਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਉਹ ਬਲਾਤਕਾਰ ਦੀਆਂ ਖਬਰਾਂ ਜਾਂ ਕਿਸੇ ਔਰਤ ਕੁੜੀ ਨਾਲ ਜੁੜੀਆਂ ਖਬਰਾਂ ਜਿਹੜੀਆਂ ਨੇ, ਉਹਨਾਂ ਨੂੰ ਬੜੇ ਸਵਾਦਲੇ ਤੇ ਬੜੇ ਮਤਲਬ ਬੜੇ ਹੋਰ ਤਰੀਕੇ ਨਾਲ ਪੇਸ਼ ਕਰਦੇ ਨੇ, ਜਿਹਦੇ ਨਾਲ ਉਹਨਾਂ ਨੂੰ ਵਿਊ ਮਿਲ ਜਾਂਦੇ ਨੇ। ਪਰ ਇਹਦੇ ਨਾਲ ਸਮਾਜ ਦਾ ਕੋਈ ਲਾਭ ਨਹੀਂ ਹੁੰਦਾ, ਇਹਦੇ ਨਾਲ ਸਮਾਜ ਦੇ ਵਿੱਚ ਸਗੋਂ ਗਲਤ ਚੀਜ਼ਾਂ ਫੈਲਦੀਆਂ ਨੇ। ਸੋ ਮੀਡੀਆ ਦੀ ਇੱਕ ਜ਼ਿੰਮੇਵਾਰੀ ਹੈ, ਉਹ ਜ਼ਿੰਮੇਵਾਰੀ ਤੋਂ ਮੀਡੀਆ ਨੂੰ ਭੱਜਣਾ ਨਹੀਂ ਚਾਹੀਦਾ। ਜੇ ਕਿਸੇ ਨੂੰ ਜਾਣਕਾਰੀ ਦੀ ਘਾਟ ਹੈ ਤਾਂ ਉਸ ਨੂੰ ਉਹ ਘਾਟ ਪੂਰੀ ਕਰ ਲੈਣੀ ਚਾਹੀਦੀ ਹੈ ਔਰ ਇਸ ਤਰ੍ਹਾਂ ਕਿਸੇ ਦੀ ਇੱਜ਼ਤ ਉਛਾਲਣੀ ਨਹੀਂ ਚਾਹੀਦੀ। ਹੁਣ ਅਗਲੀ ਵੱਡੀ ਖਬਰ ਹੈ ਕਿ ਬਠਿੰਡਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਹੋਰ ਐਮਐਲਏ ਦਾ ਸੋਸ਼ਲ ਮੀਡੀਆ ਤੇ ਰੌਲਾ ਪਿਆ। ਮੈਂ ਉਸ ਐਮਐਲਏ ਦਾ ਨਾਂ ਨਹੀਂ ਲਵਾਂਗਾ, ਕਿਉਂਕਿ ਜਿਹੜਾ ਰੌਲਾ ਐਮਐਲਏ ਦਾ ਪਿਆ, ਉਹ ਜਿਨ੍ਹਾਂ ਨਾਲ ਪਿਆ, ਜਿਹੜੇ ਪਰਿਵਾਰ ਦੇ ਨਾਲ, ਉਹਨੇ ਦੱਸਿਆ ਕਿ ਇੱਕ ਵਾਰ ਉਹ ਸੁਲਝ ਗਿਆ। ਹੁਣ ਰੌਲਾ ਕੀ ਪਿਆ? ਦੋਸ਼ ਇਹ ਲੱਗੇ ਨੇ ਐਮਐਲਏ ਦੇ ਉੱਪਰ ਵੀ ਉਹਨੇ ਪੀਤੀ ਹੋਈ ਸੀ ਤੇ ਪੀਤੀ ਹੋਈ ਦੇ ਵਿੱਚ ਉਹ ਆਪਦੇ ਹੀ ਇੱਕ ਜਾਣਕਾਰ ਸਰਪੰਚ ਦੇ ਘਰ ਚਲਾ ਗਿਆ ਤੇ ਉੱਥੇ ਜਾ ਕੇ ਉਹਨਾਂ ਦੀਆਂ ਔਰਤਾਂ ਦੇ ਸਾਹਮਣੇ ਉਸਨੇ ਗਾਲ ਮੰਦਾ ਕੱਢਿਆ ਤੇ ਝੱਲ ਖੰਡਾਇਆ। ਉਸ ਤੋਂ ਬਾਅਦ ਧਮਕੀਆਂ ਵੀ ਦਿੱਤੀਆਂ। ਹੁਣ ਸੋਸ਼ਲ ਮੀਡੀਆ ਦੇ ਕਾਫੀ ਸਾਰੇ ਪਲੇਟਫਾਰਮਾਂ ਦੇ ਉੱਪਰ ਇਸ ਘਟਨਾ ਦੀ ਚਰਚਾ ਹੋ ਰਹੀ ਹੈ। ਆਪਾਂ ਐਮਐਲਏ ਦਾ ਨਾਂ ਤੁਹਾਨੂੰ ਇਸ ਕਰਕੇ ਨਹੀਂ ਦੱਸ ਰਹੇ ਕਿਉਂਕਿ ਹੁਣ ਜਿਹੜੇ ਪਰਿਵਾਰ ਨਾਲ ਇਹ ਘਟਨਾ ਵਾਪਰੀ ਦੱਸੀ ਜਾ ਰਹੀ ਹੈ, ਉਹਨੇ ਕਿਹਾ ਕਿ ਸਾਡਾ ਮਾਮਲਾ ਸੁਲਝ ਗਿਆ। ਹੁਣ ਉਸ ਐਮਐਲਏ ਨੇ ਬਾਅਦ ਚ ਦੱਸਿਆ ਜਾ ਰਿਹਾ ਕਿ ਮੁਆਫੀ ਮੰਗੀ ਹੈ ਤੇ ਮੁਆਫੀ ਮੰਗ ਕੇ ਖਹਿੜਾ ਛੁਡਾਇਆ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਐਮਐਲਏ ਬਲਕਾਰ ਸਿੱਧੂ ਦਾ ਇੱਕ ਮੀਡੀਆ ਅਦਾਰੇ ਦੇ ਨਾਲ, ਇੱਕ ਪੱਤਰਕਾਰ ਦੇ ਨਾਲ ਵੱਡਾ ਰੌਲਾ ਪਿਆ ਹੋਇਆ, ਕਿਉਂਕਿ ਬਲਕਾਰ ਸਿੱਧੂ ਦੇ ਉੱਪਰ ਇਹ ਦੋਸ਼ ਹੈ ਕਿ ਉਸ ਨੇ ਆਪਣੇ ਪੀਏ ਦੇ ਨਾਂ ਤੇ ਉਸ ਪੱਤਰਕਾਰ ਦੇ ਉੱਪਰ ਝੂਠਾ ਕੇਸ ਦਰਜ ਕਰਵਾਇਆ। ਹੁਣ ਤੀਜਾ ਮਾਮਲਾ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਐਮਐਲਏ ਜਿਹੜੀ ਨਰਿੰਦਰ ਕੌਰ ਭਰਾਜ, ਉਹਦੇ ਖਿਲਾਫ ਉੱਠਿਆ। ਪਿਛਲੇ ਦਿਨਾਂ ਤੋਂ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਰੌਲੇ ਨੂੰ ਲੈ ਕੇ ਨਰਿੰਦਰ ਕੌਰ ਭਰਾਜ ਜਿਹੜੇ ਐਮਐਲਏ ਆ, ਉਹਨਾਂ ਦੇ ਖਿਲਾਫ ਬਹੁਤ ਦੋਸ਼ ਲੱਗੇ ਨੇ। ਇਹ ਦੋਸ਼ ਲੱਗੇ ਕਿ ਉਹਨਾਂ ਨੇ ਪਹਿਲਾਂ ਇੱਕ ਪਾਸਿਓਂ ਪੈਸੇ ਲੈ ਕੇ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹਿਆ ਤੇ ਜਦੋਂ ਦੂਜੇ ਪਾਸਿਓਂ ਵੱਧ ਪੈਸਿਆਂ ਦੀ ਆਫਰ ਹੋ ਗਈ ਤਾਂ ਫਿਰ ਪਹਿਲੇ ਨੂੰ ਪ੍ਰਧਾਨ ਬਣਾਉਣਾ ਰੋਕ ਦਿੱਤਾ। ਤਾਂ ਇਹ ਦੋਸ਼ ਹੈ ਕਿ ਪਹਿਲਾ ਬੰਦਾ ਸੀ ਜਿਹੜਾ, ਉਸ ਨੇ ਫਿਰ ਨਮੋਸ਼ੀ 'ਚ ਆ ਕੇ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅੱਜ ਉਸ ਐਮਐਲਏ ਦੇ ਖਿਲਾਫ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ। ਇਹ ਜਿਹੜੀ ਸ਼ਿਕਾਇਤ ਹੈ, ਇਹ ਦੋ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਦਿੱਤੀ ਹੈ ਔਰ ਉਹਨਾਂ ਨੇ ਇਹ ਕਿਹਾ ਕਿ ਐਮਐਲਏ ਜਿਹੜੀ ਆਮ ਆਦਮੀ ਪਾਰਟੀ ਦੀ ਐਮਐਲਏ ਆ, ਇਹਦੇ ਉੱਪਰ ਪਰਚਾ ਦਰਜ ਕੀਤਾ ਜਾਵੇ। ਔਰ ਉਹਨਾਂ ਸ਼ਿਕਾਇਤ ਦਰਜ ਕਰਾਉਣ ਵਾਲਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਿਨਰਜੀਤ ਸਿੰਘ ਗੋਲਡੀ ਤੇ ਭਾਜਪਾ ਦੇ ਆਗੂ ਅਰਵਿੰਦ ਖੰਨਾ, ਇਹਨਾਂ ਦੋਨਾਂ ਨੇ ਆਮ ਆਦਮੀ ਪਾਰਟੀ ਦੀ ਐਮਐਲਏ ਦੇ ਖਿਲਾਫ ਸ਼ਿਕਾਇਤ ਦਿੱਤੀ ਹੈ, ਜਿਸ ਵਿੱਚ ਇਹ ਕਿਹਾ ਕਿ ਇਸ ਨੇ ਗਲਤ ਤਰੀਕੇ ਦੇ ਨਾਲ ਇਹ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚੋਂ ਇੱਕ ਵਿਅਕਤੀ ਦੀ ਜਾਨ ਆਤਮ ਹੱਤਿਆ ਕਰਕੇ ਚਲੀ ਜਾਣੀ ਸੀ। ਔਰ ਉਹਨਾਂ ਨੇ ਮੰਗ ਕੀਤੀ ਕਿ ਇਹ ਸਾਰੇ ਘਟਨਾਕ੍ਰਮ ਦੀ ਕੋਈ ਵੱਡੀ ਕੇਂਦਰੀ ਏਜੰਸੀ ਜਾਂਚ ਕਰੇ ਤਾਂ ਇਹਦੇ ਵਿੱਚੋਂ ਵੱਡਾ ਘਪਲਾ ਨਿਕਲ ਕੇ ਸਾਹਮਣੇ ਆਵੇਗਾ। ਹੁਣ ਲੋਕ ਭਗਵੰਤ ਮਾਨ ਦੇ ਤੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਮੂੰਹ ਵੱਲ ਦੇਖ ਰਹੇ ਨੇ, ਜਿਹੜੀ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਕਰ ਰਹੇ ਹਾਂ। ਉਧਰ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਆਗੂਆਂ ਦੇ ਉੱਪਰ ਹੀ ਜਦ ਭ੍ਰਿਸ਼ਟਾਚਾਰ ਦੇ ਦੋਸ਼ ਲੱਗ ਰਹੇ ਨੇ, ਤਾਂ ਫਿਰ ਲੋਕ ਕਹਿੰਦੇ ਨੇ ਕਿ ਤੁਸੀਂ ਕਿਵੇਂ ਭ੍ਰਿਸ਼ਟਾਚਾਰ ਖਤਮ ਕਰ ਲਵੋਗੇ, ਜੇਕਰ ਤੁਹਾਡੇ ਆਪਣੇ ਬੰਦੇ ਐਦਾਂ ਦਾ ਭ੍ਰਿਸ਼ਟਾਚਾਰ ਲਗਾਤਾਰ ਕਰਦੇ ਰਹਿਣਗੇ? ਹੁਣ ਅਗਲੀ ਵੱਡੀ ਖਬਰ ਜਿਹੜੀ ਆ, ਉਹ ਜਲੰਧਰ ਤੋਂ ਆ ਰਹੀ ਹੈ। ਜਲੰਧਰ ਦੇ ਪਿੰਡ ਤਾਜਪੁਰ ਦੇ ਵਿੱਚ ਇੱਕ ਪਾਸਟਰ, ਜਿਹਦੇ ਉੱਪਰ ਇੱਕ ਔਰਤ ਨੇ ਬਲਾਤਕਾਰ, ਰੇਪ ਕਰਨ ਦਾ ਸ਼ਿਕਾਇਤ ਦਿੱਤੀ ਹੈ ਔਰ ਉਸ ਪਾਸਟਰ ਦਾ ਨਾਂ ਬਜਿੰਦਰ ਸਿੰਘ ਦੱਸਿਆ ਜਾ ਰਿਹਾ ਔਰ ਉਸ ਔਰਤ ਨੇ ਕਿਹਾ ਕਿ ਇਸ ਨੇ ਮੈਨੂੰ ਚਰਚ ਦੇ ਇੱਕ ਕੈਬਨ ਦੇ ਵਿੱਚ ਬੁਲਾਇਆ ਤੇ ਉੱਥੇ ਮੇਰੇ ਨਾਲ ਗਲਤ ਕੰਮ ਕੀਤਾ। ਤਾਂ ਉਸ ਪਾਸਟਰ ਦੇ ਉੱਪਰ ਸ਼ਿਕਾਇਤ ਦਰਜ ਹੋ ਗਈ ਹੈ, ਹੁਣ ਤਫਤੀਸ਼ ਹੋਵੇਗੀ। ਪਰ ਇੱਥੇ ਸਵਾਲ ਇਹ ਹੈ ਕਿ ਕੁਝ ਲੋਕ ਵੱਖ-ਵੱਖ ਧਰਮਾਂ ਦੇ ਵਿੱਚ ਕੁਝ ਲੋਕ ਇਦਾਂ ਦੇ ਵੜ ਜਾਂਦੇ ਨੇ ਜਿਹੜੇ ਧਰਮ ਦੀ ਆੜ ਦੇ ਵਿੱਚ ਸ਼ੋਸ਼ਣ ਕਰਦੇ ਨੇ, ਆਰਥਿਕ ਸ਼ੋਸ਼ਣ ਵੀ ਕਰਦੇ ਨੇ, ਉਹ ਸਰੀਰਕ ਸ਼ੋਸ਼ਣ ਵੀ ਕਰਦੇ ਨੇ, ਉਹ ਮਾਨਸਿਕ ਸ਼ੋਸ਼ਣ ਵੀ ਕਰਦੇ ਨੇ ਤੇ ਫਿਰ ਮਗਰ ਲੱਗੇ ਹੋਏ ਲੋਕਾਂ ਨੂੰ ਰਾਜਨੀਤਿਕ ਪਾਰਟੀਆਂ ਦੇ ਕੋਲ ਆਪਣਾ ਵੋਟ ਬੈਂਕ ਦਿਖਾ ਕੇ ਲੋਕਾਂ ਦਾ ਰਾਜਨੀਤਿਕ ਸ਼ੋਸ਼ਣ ਵੀ ਕਰਦੇ ਨੇ। ਸੋ ਅਜਿਹੇ ਲੋਕਾਂ ਦੀ ਲੋਕਾਂ ਨੂੰ ਪਛਾਣ ਕਰਨੀ ਚਾਹੀਦੀ ਹੈ ਤੇ ਇਹਨਾਂ ਤੋਂ ਪਿੱਛੇ ਹਟਣਾ ਚਾਹੀਦਾ। ਆਪਾਂ ਸਾਰੇ ਹੀ ਕਿਤੇ ਨਾ ਕਿਤੇ ਅੰਧ ਵਿਸ਼ਵਾਸਾਂ ਦੀ ਦਲਦਲ 'ਚ ਫਸ ਕੇ ਇਹਨਾਂ ਦੇ ਚੁੰਗਲ 'ਚ ਫਸ ਜਾਂਦੇ ਹਾਂ। ਹੁਣ ਅਗਲੀ ਵੱਡੀ ਖਬਰ ਹੈ ਕਿ ਕਿਸਾਨ ਜਥੇਬੰਦੀਆਂ ਦੀ ਏਕਤਾ ਲਈ ਮੀਟਿੰਗਾਂ ਚੱਲ ਰਹੀਆਂ ਸੀ, ਜਿਨ੍ਹਾਂ ਦੇ ਵਿੱਚ ਇੱਕ ਨਵੀਂ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਏਕਤਾ ਦੇ ਵਿੱਚ ਵੱਡਾ ਅੜਿੱਕਾ ਪੈ ਗਿਆ। ਅੜਿੱਕਾ ਇਸ ਕਰਕੇ ਪੈ ਗਿਆ ਕਿਉਂਕਿ ਜਿਹੜਾ ਤਿੰਨ ਧਿਰਾਂ ਕਿਸਾਨਾਂ ਦੀਆਂ, ਕਿਸਾਨ ਜਥੇਬੰਦੀਆਂ ਦੀਆਂ, ਇੱਕ ਸੰਯੁਕਤ ਕਿਸਾਨ ਮੋਰਚਾ ਭਾਰਤ, ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਡੱਲੇਵਾਲ ਸਾਹਿਬ ਹੋਰਾਂ ਦਾ ਔਰ ਤੀਸਰਾ ਇੱਕ ਜਿਹੜਾ ਕਿਸਾਨ ਮਜ਼ਦੂਰ ਮੋਰਚਾ, ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਸਰਵਣ ਸਿੰਘ ਪੰਧੇਰ ਹੋਰਾਂ ਦੀ ਅਗਵਾਈ 'ਚ ਕੰਮ ਕਰ ਰਿਹਾ ਹੈ। ਔਰ ਇਹਨਾਂ ਤਿੰਨਾਂ ਦੀਆਂ ਏਕਤਾ ਮੀਟਿੰਗਾਂ ਹੋਈਆਂ ਨੇ ਤੇ ਹੁਣ ਗੱਲ ਨਿਕਲ ਕੇ ਆਈ ਹੈ ਕਿ ਇਹਨਾਂ ਦੀ ਏਕਤਾ ਰੁਕੀ ਕਿਉਂ ਹੈ, ਕਿਉਂਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਹੈ, ਉਹ ਕਹਿੰਦਾ ਹੈ ਕਿ ਖੇਤੀ ਨੀਤੀ ਸਭ ਤੋਂ ਵੱਡਾ ਮੁੱਦਾ ਹੈ। ਇਸ ਕਰਕੇ ਖੇਤੀ ਨੀਤੀ, ਨਵੀਂ ਖੇਤੀ ਨੀਤੀ ਬਣਾਉਣ ਦੀ ਜਿਹੜੀ ਮੰਗ ਆ, ਇਹ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ। ਪਰ ਜਿਹੜਾ ਐਸਕੇਐਮ ਗੈਰ ਸਿਆਸੀ ਹੈ, ਉਹ ਕਹਿੰਦਾ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਉਹ ਸਭ ਤੋਂ ਪਹਿਲੀ ਮੰਗ ਹੈ। ਤਾਂ ਜਿਹੜਾ ਨਵਾਂ ਖੇਤੀ ਖਰੜਾ ਆਇਆ, ਉਸ ਨੂੰ, ਉਸ ਨੂੰ ਲੈ ਕੇ ਵੀ ਇਹਨਾਂ ਜਥੇਬੰਦੀਆਂ ਦੇ ਵਿਚਾਲੇ ਮਤਭੇਦ ਨੇ। ਔਰ ਪਹਿਲਾਂ ਦਿੱਲੀ ਅੰਦੋਲਨ ਜਦ ਲੜਿਆ ਗਿਆ, ਉਸ ਵਕਤ ਕੁਝ ਅਨੁਸ਼ਾਸਨ ਤੇ ਜਾਬਤਾ ਤੋੜਨ ਵਾਲੀਆਂ ਕਾਰਵਾਈਆਂ ਦਾ ਮੁੱਦਾ ਵੀ ਇਹਨਾਂ ਦੀ ਏਕਤਾ ਦੇ ਵਿੱਚ ਅੜਿੱਕਾ ਬਣਿਆ ਹੋਇਆ। ਤਾਂ ਸਿਆਣੇ ਬੰਦੇ ਕਹਿੰਦੇ ਨੇ ਕਿ ਕਾਹਲ ਨਹੀਂ ਕਰਨੀ ਚਾਹੀਦੀ, ਏਕਤਾ ਹੰਢਣਸਾਰ ਹੋਣੀ ਚਾਹੀਦੀ ਹੈ। ਭਾਵੇਂ ਦੇਰ ਲੱਗ ਜੇ, ਪਰ ਏਕਤਾ ਉਦੋਂ ਹੋਵੇ ਜਦੋਂ ਉਹ ਹੰਢਣਸਾਰ ਤੇ ਚੱਲਣਯੋਗ ਹੋਵੇ। ਐਵੇਂ ਦਿਖਾਵੇ ਲਈ ਕੀਤੀ ਫਰਜ਼ੀ ਏਕਤਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਤੁਸੀਂ ਇਹਦੇ ਤੇ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਹੁਣ ਅਗਲੀ ਵੱਡੀ ਖਬਰ ਜਿਹੜੀ ਆ, ਉਹ ਆ ਰਹੀ ਆ ਅੰਮ੍ਰਿਤਸਰ ਦੇ ਪਿੰਡ ਪੰਡੋਰੀ ਗੋਲਾ ਤੋਂ। ਉੱਥੇ ਕੀ ਹੋਇਆ? ਇੱਕ ਪਰਿਵਾਰ ਜਿਹੜਾ ਸੁੱਤਾ ਪਿਆ ਸੀ, ਉਹ ਗਰੀਬ ਪਰਿਵਾਰ ਸੀਗਾ ਔਰ ਉਸ ਪਰਿਵਾਰ ਦੇ ਇੱਕੋ ਕਮਰੇ ਦੀ ਛੱਤ ਉਹਨਾਂ ਦੇ ਉੱਪਰ ਡਿੱਗ ਪਈ ਹੈ ਤੇ ਸਾਰਾ ਪਰਿਵਾਰ ਥੱਲੇ ਆ ਗਿਆ ਤੇ ਪਰਿਵਾਰ ਦੇ ਪੰਜ ਹੀ ਜੀ ਸੀ ਤੇ ਪੰਜਾਂ ਦੀ ਹੀ ਮੌਤ ਹੋ ਗਈ ਹੈ, ਕੋਈ ਵੀ ਉਹਨਾਂ ਚੋਂ ਬਚਿਆ ਨਹੀਂ। ਬੜਾ ਦਰਦਨਾਕ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਪੰਡੋਰੀ ਗੋਲਾ ਤੋਂ ਔਰ ਇਹਦੇ ਉੱਪਰ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਪਰ ਇੱਥੇ ਸਵਾਲ ਇਹ ਵੀ ਹੈ ਕਿ ਭਾਰਤ ਦੇ ਵਿੱਚ ਔਰ ਪੰਜਾਬ ਦੇ ਵਿੱਚ ਲੋਕਾਂ ਦੀ ਹਾਲਤ ਕਿਸ ਤਰ੍ਹਾਂ ਬੱਤਰ ਹੈ ਕਿ ਲੋਕ ਆਪਣੇ ਲਈ ਚੰਗਾ ਘਰ ਬਣਾ ਕੇ ਰਹਿਣ ਦੇ ਕਾਬਲ ਵੀ ਨਹੀਂ ਹੈਗੇ। ਉਹ ਮਿਹਨਤੀ ਪਰਿਵਾਰ ਸੀਗਾ। ਪਿੰਡ ਦੇ ਲੋਕ ਦੱਸ ਰਹੇ ਨੇ ਕਿ ਉਹ ਪਰਿਵਾਰ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ ਸੀ, ਪਰ ਉਹਨਾਂ ਦੇ ਕਮਰੇ ਦੀ ਛੱਤ ਡਿੱਗਣ ਦਾ ਮੁੱਖ ਕਾਰਨ ਗਾਡਰਾਂ ਦਾ ਗਲ ਜਾਣਾ ਬਣਿਆ। ਕਮਰਾ ਬਹੁਤ ਪੁਰਾਣਾ ਸੀ ਔਰ ਉਹ ਸਾਰਾ ਪਰਿਵਾਰ ਇੱਕੋ ਹੀ ਕਮਰੇ ਦੇ ਵਿੱਚ ਪਿਆ ਸੀਗਾ, ਜਿਹਦੇ ਵਿੱਚ ਦੋ ਪਤੀ ਪਤਨੀ ਤੇ ਤਿੰਨ ਉਹਨਾਂ ਦੇ ਬੱਚੇ ਸ਼ਾਮਲ ਨੇ। ਬੱਚਿਆਂ ਦੇ ਵਿੱਚ ਦੋ ਮੁੰਡੇ ਤੇ ਇੱਕ ਕੁੜੀ ਹੈ। ਹੁਣ ਪੰਜਾਬ ਦੇ ਇਹਨਾਂ ਹਾਲਾਤਾਂ ਬਾਰੇ ਤੁਸੀਂ ਕੀ ਕਹੋਗੇ? ਵੈਸੇ ਗਰੀਬ ਬੰਦਿਆਂ ਦੇ ਹਾਲਾਤ ਹਰ ਥਾਂ ਮਾੜੇ ਹੀ ਨੇ। 2 ਦਿਨ ਪਹਿਲਾਂ ਇੱਕ ਖਬਰ ਉੱਤਰਾਖੰਡ ਤੋਂ ਚਮੋਲੀ ਤੋਂ ਆਈ ਹੈ, ਜਿੱਥੇ ਗਰੀਬ ਮਜ਼ਦੂਰਾਂ ਦੇ ਉੱਪਰ ਬਰਫ਼ ਦਾ ਇੱਕ ਗਲੇਸ਼ੀਅਰ ਉਸ ਟਾਈਮ ਡਿੱਗ ਪਿਆ ਜਦੋਂ ਉਹ ਕੰਮ ਕਰ ਰਹੇ ਸੀ, ਜਿਹਦੇ ਥੱਲੇ 57 ਮਜ਼ਦੂਰ ਆਏ ਨੇ ਔਰ ਕਾਫੀ ਉਹਨਾਂ ਚੋਂ ਮਾਰੇ ਗਏ ਨੇ। ਇਸੇ ਤਰ੍ਹਾਂ ਸੁਰੰਗ ਇੱਕ ਬਣਾਈ ਜਾ ਰਹੀ ਹੈ ਪਹਾੜਾਂ ਦੇ ਵਿੱਚ, ਤਾਂ ਕੁਝ ਦਿਨ ਪਹਿਲਾਂ ਉਸ ਸੁਰੰਗ ਦੇ ਵਿੱਚ ਕਾਫੀ ਮਜ਼ਦੂਰ ਜਿਹੜੇ ਆ, ਉਹ ਸੁਰੰਗ ਡਿੱਗਣ ਕਾਰਨ ਫਸ ਗਏ। ਹੁਣ ਤੱਕ ਉਹ ਕੱਢੇ ਨਹੀਂ ਜਾ ਸਕੇ, ਕੋਸ਼ਿਸ਼ਾਂ ਜਾਰੀ ਨੇ। ਹੁਣ ਗਰੀਬ ਕਿਰਤੀਆਂ ਦੀ, ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਖਤਰਾ ਤੇ ਰਿਸਕ ਬਣਿਆ ਰਹਿੰਦਾ, ਪਰ ਸਰਕਾਰਾਂ ਉਹਨਾਂ ਵੱਲ ਕੋਈ ਬਹੁਤਾ ਧਿਆਨ ਦੇ ਨਹੀਂ ਰਹੀਆਂ।